ਕਾਂਗਰਸ ਦੇ ਲੋਕ ਅੱਜ ਬੜੇ ਜ਼ੋਰਦਾਰ ਤਰੀਕੇ ਨਾਲ ਉਹਦੀ ਸਪੋਰਟ ਕਰ ਰਹੇ ਆ, ਤੇ ਇਹ ਤੋਂ ਸਾਬਤ ਹੁੰਦਾ ਕਿ ਇਹ ਕੁੱਤੀ ਚੋਰਾਂ ਨਾਲ ਰਲੀ ਹੋਈ ਸੀ। ਪੰਜ ਸਾਲ ਕੈਪਟਨ ਨੇ ਤਾਂ ਹੀ ਕਰਕੇ ਬਾਦਲਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਆਪਾਂ ਉੱਥੇ ਹੀ ਆਈਏ, ਬੇਅਦਬੀ ਦਾ ਮੁੱਦਾ, ਬਹਿਬਲ ਗੋਲੀਕਾਂਡ ਦਾ ਮੁੱਦਾ, ਕੋਟਕਪੂਰਾ ਗੋਲੀਕਾਂਡ ਜਦੋਂ ਹੋਇਆ ਉਦੋਂ ਤੜਕਾ ਨਹੀਂ ਸੀ? ਜਦੋਂ ਸੰਗਤਾਂ ਦੇ ਉੱਤੇ ਗੋਲੀਆਂ ਚਲਾਈਆਂ, ਬੇਦੋਸ਼ੀਆਂ ਨੂੰ ਮਾਰਿਆ ਗਿਆ, ਦੋ ਨੌਜਵਾਨ ਸ਼ਹੀਦ ਕੀਤੇ ਤੇ ਅਨੇਕਾਂ ਫੱਟੜ ਕੀਤੇ, ਕੀ ਉਦੋਂ ਤੜਕਾ ਨਹੀਂ ਸੀ? ਕੀ ਪੁਲਿਸ ਤੁਹਾਡੀ ਉਦੋਂ ਅਣਪਛਾਤੀ ਹੁੰਦੀ ਰਹੀ? ਕੀ ਤੁਹਾਡੇ ਰਾਜ ਵਿੱਚ ਜਨਤਾ ਨਾਲ ਧੱਕਾ ਨਹੀਂ ਸੀ ਹੁੰਦਾ? ਹਾਂ, ਅਸੀਂ ਤੁਹਾਡੇ ਧੱਕੇ ਦੇ ਤਾਂ ਖਿਲਾਫ ਆ ਜੇ ਤੁਹਾਡੇ ਨਾਲ ਧੱਕਾ ਹੋਇਆ ਹੋਵੇ। ਤੁਸੀਂ ਉਦੋਂ ਕਹਿੰਦੇ ਸੀ ਕਾਨੂੰਨ ਆਪਣਾ ਕੰਮ ਕਰ ਰਿਹਾ ਆ। ਮੇਰੇ ਵਰਗੇ ਦੇ ਸਾਰੀ ਜਿੰਨੀ ਤੁਹਾਡੀ ਪੰਦਰਾਂ ਸਾਲ ਦੀ ਟਰਮ ਆ, ਲਗਭਗ ਤੁਸੀਂ ਜੇਲ੍ਹਾਂ ਵਿੱਚ ਰੱਖਿਆ, ਤੁਸੀਂ ਕਹਿੰਦੇ ਸੀ ਕਾਨੂੰਨ ਕੰਮ ਕਰਦਾ, ਸ਼ਰਾਰਤੀ ਅਨਸਰ। ਉਹ ਬਾਦਲ ਕੋੜਮਿਓ, ਹੁਣ ਵੀ ਕਾਨੂੰਨ ਹੀ ਆਪਣਾ ਕੰਮ ਕਰਦਾ। ਹੁਣ ਕਿਉਂ ਨਹੀਂ ਕਹਿੰਦੇ ਕਾਨੂੰਨ ਆਪਣਾ ਕੰਮ ਕਰਦਾ? ਪੁਲਿਸ ਉਦੋਂ ਵੀ ਤੁਹਾਡੀ ਸੀ, ਅੱਜ ਵੀ ਪੁਲਿਸ ਉਹੀ ਪੁਲਿਸ ਆ। ਅੱਜ ਪੁਲਿਸ ਤੁਹਾਨੂੰ ਫੜਨ ਜਾਂਦੀ ਆ ਤੇ ਉਦੋਂ ਤੁਸੀਂ ਪੁਲਿਸ ਲੋਕਾਂ ਨੂੰ ਫੜਾਉਣ ਵਾਸਤੇ ਭੇਜਦੇ ਸੀ। ਸੋ ਜੇ ਸਰਕਾਰ ਨੇ ਕਦਮ ਚੁੱਕ ਲਿਆ, ਪਹਿਲਾਂ ਤੇ ਸਰਕਾਰ ਤਿੰਨ ਸਾਲ ਇਹਨਾਂ ਤੋਂ ਡਰਦੀ ਰਹੀ ਹੈ, ਜੇ ਸਰਕਾਰ ਨੇ ਹੁਣ ਕਦਮ ਚੁੱਕਿਆ ਤੇ ਪਿਛਾਂਹ ਨਾ ਆਵੇ। ਸਿਆਸੀ ਕਾਵਾਂ ਰੌਲੀ ਤੋਂ ਸਰਕਾਰ ਨੂੰ ਡਰਨ ਦੀ ਲੋੜ ਨਹੀਂ। ਲੋਕਾਂ ਦੇ ਦਿਲ ਖੁਸ਼ ਆ, ਬੱਚਾ ਬੱਚਾ ਪੰਜਾਬ ਦਾ ਖੁਸ਼ ਆ, ਇਹੋ ਜਿਹੇ ਨੌਜਵਾਨ ਖੁਸ਼ ਆ ਅੱਜ ਜਿਨ੍ਹਾਂ ਨੂੰ ਥਾਣਿਆਂ ਵਿੱਚ ਜਲੀਲ ਕੀਤਾ। ਮੇਰੇ ਚਾਰ ਚੁਫੇਰੇ ਤੁਸੀਂ ਨੌਜਵਾਨੀ ਵੇਖਦੇ ਹੋ, ਇਹ ਨੌਜਵਾਨ ਕਿਸਾਨ ਯੂਨੀਅਨ ਤੋਂ ਨੇ, ਫਤਿਹ ਯੂਨੀਅਨ ਤੋਂ ਸਰਨਜੀਤ ਸਿੰਘ, ਇਹ ਨੌਜਵਾਨ ਗੁਰਜੀਤ ਸਿੰਘ, ਇਹ ਸਾਰੇ ਹੀ ਨੌਜਵਾਨ ਲਗਭਗ ਮਾਲਵੇ ਤੋਂ ਨੇ ਅੱਜ ਮੇਰੇ ਨਾਲ। ਤੇ ਮਾਲਵੇ ਵਿੱਚ ਸਭ ਤੋਂ ਜ਼ਿਆਦਾ ਤਸ਼ੱਦਦ ਇਹਨਾਂ ਨੇ ਕੀਤਾ ਸੀ, ਡੇਰਾਵਾਦ ਦੇ ਘਨੇੜੇ ਚੜ੍ਹ ਕੇ, ਸੌਦਾ ਸਾਧ ਦੀ ਪੁਸ਼ਤ ਪਨਾਹੀ ਕਰਕੇ। ਸੋ ਮੁੱਕਦੀ ਗੱਲ ਕਿ ਇਹਨਾਂ ਨਾਲ ਕੋਈ ਧੱਕਾ ਤੁੱਕਾ ਨਹੀਂ ਜੇ ਹੋਇਆ। ਕਵੈਲਸਾਂ 'ਚ ਫਿਰਨ ਵਾਲੇ ਅਰਬਾਂ ਦੀਆਂ ਜਾਇਦਾਦਾਂ ਬਣਾ ਲਈਆਂ, ਇਹਨਾਂ ਦੀ ਜਾਂਚ ਜਾਂਚ ਹੋਣੀ ਚਾਹੀਦੀ ਆ। ਤੇ ਜਿਹੜੇ ਕੋਰ ਕਿਰਲੀਆਂ ਟੱਪਣ ਟੱਪਣ ਲੱਗੀਆਂ ਹੋਈਆਂ ਨੇ, ਜਿਹੜੇ ਹਾਏ ਦਈਆ ਪ੍ਰਗਟ ਕਰ ਰਹੇ ਨੇ ਤੇ ਲੋਕਾਂ ਨੂੰ ਲੋਕਾਂ ਦਾ ਆਈਵਾਸ਼ ਕਰ ਰਹੇ ਨੇ ਕਿ ਬਹੁਤ ਧੱਕਾ ਹੋ ਗਿਆ, ਉਹਨਾਂ ਨੂੰ ਆਪਣਾ ਡਰ ਸਤਾ ਰਿਹਾ ਵਾ ਕਿ ਜੋ ਮਜੀਠੀਏ ਨਾਲ ਹੋਇਆ ਕਿਤੇ ਸਾਡੇ ਨਾਲ ਨਾ ਹੋਵੇ। ਸਾਰਿਆਂ ਨਾਲ ਹੋਣਾ ਚਾਹੀਦਾ, ਸਾਰਿਆਂ ਦੀ ਇਨਵੈਸਟੀਗੇਸ਼ਨ ਹੋਈ ਹੋਣੀ ਚਾਹੀਦੀ ਆ, ਭਾਵੇਂ ਸ਼ੁਰੂ ਮੇਰੇ ਤੋਂ ਕਰਨ।
ਜਿਹੜਾ ਕਾਲਾ ਧਨ, ਬੇਨਾਮੀ ਬੇਨਾਮੀ ਜਾਇਦਾਦਾਂ ਇਹਨਾਂ ਨੇ ਚਿੱਟੇ ਕਾਲੇ ਨਸ਼ੇ ਵੇਚ ਕੇ ਅਨੇਕਾਂ ਨੌਜਵਾਨ ਪੰਜਾਬ ਦੇ ਲੱਖਾਂ ਦੀ ਤਾਦਾਦ ਵਿੱਚ ਸਿਵਿਆਂ ਦੀ ਭੇਟ ਚੜ੍ਹ ਗਏ ਚਿੱਟੇ ਕਰਕੇ, ਨਸ਼ੇ ਕਰਕੇ, ਉਹਨਾਂ ਦਾ ਹਿਸਾਬ ਕੌਣ ਦਊਗਾ? ਇਹ ਕਹਿੰਦੇ ਧੱਕਾ ਨਹੀਂ ਹੋਇਆ। ਜੇ ਧੱਕਾ ਨਹੀਂ ਹੋਇਆ ਤੇ ਕੈਪਟਨ ਨੇ ਜਸਟਿਸ ਮਹਿਤਾਬ ਸਿੰਘ ਦਾ ਕਮਿਸ਼ਨ ਕਿਉਂ ਬਣਾਇਆ? ਉਹਦੇ ਵਿੱਚ ਹਜ਼ਾਰਾਂ ਝੂਠੇ ਪਰਚੇ ਸਾਬਤ ਹੋਏ ਤੇ ਕੈਂਸਲ ਵੀ ਹੋਏ, ਉਹ ਧੱਕਾ ਨਹੀਂ ਸੀ। ਅੱਜ ਕਾਂਗਰਸੀਆਂ ਨੂੰ ਮਤਲਬ ਥੁੱਕ ਕੇ ਚੱਟਣਾ ਨਹੀਂ ਚਾਹੀਦਾ। ਰੌਲਾ ਪਾਉਂਦੇ ਸੀ ਵੀ ਧੱਕਾ ਕੀਤਾ ਬਾਦਲਾਂ ਨੇ, ਧੱਕਾ ਕੀਤਾ। ਅੱਜ ਮਜੀਠੀਏ ਨਾਲ ਕੋਈ ਧੱਕਾ ਨਹੀਂ ਹੋਇਆ, ਮਜੀਠੀਏ ਨਾਲ ਕਾਰਵਾਈ ਬਹੁਤ ਦੇਰ ਬਾਅਦ ਹੋਈ ਆ, ਇਹਨੂੰ ਦਰੁਸਤ ਮੰਨਦੇ ਆ। ਬਿਲਕੁਲ ਚਿੱਟਾ ਖਤਮ ਹੋਣਾ ਚਾਹੀਦਾ। ਜੇ ਕੋਈ ਡਰਾਈਵਰ ਆ, ਉਹਨੂੰ ਖੁੱਲ੍ਹ ਨਹੀਂ ਮਿਲਣੀ ਚਾਹੀਦੀ ਕਿ ਉਹ ਡਰਾਈਵਰ ਆ। ਬਹੁਤ ਚੰਗੀ ਗੱਲ ਆ ਜੇ ਉਹ ਫੜ ਰਿਹਾ। ਮੇਰਾ ਸਾਡਾ ਮਤਲਬ ਇੱਥੇ ਆਉਣ ਦਾ ਇਹ ਆ ਕਿ ਜਿਹੜੀ ਇੱਕ ਭੰਬਲ ਭੂਸਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸਿਆਸੀ ਲੋਕਾਂ ਵੱਲੋਂ, ਉਹਦੇ 'ਚ ਬੀਜੇਪੀ ਦੇ ਵੀ ਲੀਡਰ ਆ, ਕਾਂਗਰਸ ਦੇ ਵੀ ਲੀਡਰ ਆ, ਅਕਾਲੀ ਦਲ ਦੇ ਤਾਂ ਹੋਣੇ ਹੀ ਹੋਣੇ। ਮਹਿਤਾਬ ਸਿੰਘ ਦਾ ਕਮਿਸ਼ਨ ਕਿਉਂ ਬਣਾਇਆ? ਉਹਦੇ ਵਿੱਚ ਹਜ਼ਾਰਾਂ ਝੂਠੇ ਪਰਚੇ ਸਾਬਤ ਹੋਏ ਤੇ ਕੈਂਸਲ ਵੀ ਹੋਏ, ਉਹ ਧੱਕਾ ਨਹੀਂ ਸੀ। ਅੱਜ ਕਾਂਗਰਸੀਆਂ ਨੂੰ ਮਤਲਬ ਥੁੱਕ ਕੇ ਚੱਟਣਾ ਨਹੀਂ ਚਾਹੀਦਾ। ਰੌਲਾ ਪਾਉਂਦੇ ਸੀ ਵੀ ਧੱਕਾ ਕੀਤਾ ਬਾਦਲਾਂ ਨੇ, ਧੱਕਾ ਕੀਤਾ। ਅੱਜ ਮਜੀਠੀਏ ਨਾਲ ਕੋਈ ਧੱਕਾ ਨਹੀਂ ਹੋਇਆ, ਮਜੀਠੀਏ ਨਾਲ ਕਾਰਵਾਈ ਬਹੁਤ ਦੇਰ ਬਾਅਦ ਹੋਈ ਆ, ਇਹਨੂੰ ਦਰੁਸਤ ਮੰਨਦੇ ਆ। ਬਿਲਕੁਲ ਚਿੱਟਾ ਖਤਮ ਹੋਣਾ ਚਾਹੀਦਾ। ਜੇ ਕੋਈ ਡਰਾਈਵਰ ਆ, ਉਹਨੂੰ ਖੁੱਲ੍ਹ ਨਹੀਂ ਮਿਲਣੀ ਚਾਹੀਦੀ ਕਿ ਉਹ ਡਰਾਈਵਰ ਆ। ਬਹੁਤ ਚੰਗੀ ਗੱਲ ਆ ਜੇ ਉਹ ਫੜ ਰਿਹਾ। ਮੇਰਾ ਸਾਡਾ ਮਤਲਬ ਇੱਥੇ ਆਉਣ ਦਾ ਇਹ ਆ ਕਿ ਜਿਹੜੀ ਇੱਕ ਭੰਬਲ ਭੂਸਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸਿਆਸੀ ਲੋਕਾਂ ਵੱਲੋਂ, ਉਹਦੇ 'ਚ ਬੀਜੇਪੀ ਦੇ ਵੀ ਲੀਡਰ ਆ, ਕਾਂਗਰਸ ਦੇ ਵੀ ਲੀਡਰ ਆ, ਅਕਾਲੀ ਦਲ ਦੇ ਤਾਂ ਹੋਣੇ ਹੀ ਹੋਣੇ ਨੇ, ਹੋਰ ਵੀ। ਇਹ ਸਾਰੇ ਇੱਕ ਇਹ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਤੇ ਵਿਜੀਲੈਂਸ ਦਾ ਮੂੰਹ ਸਾਡੇ ਵੱਲ ਨੂੰ ਨਾ ਹੋਵੇ। ਮੈਂ ਕਹਿੰਦਾ ਵੀ ਵਿਜੀਲੈਂਸ ਦੀਆਂ ਜਿਹੜੀਆਂ ਗੱਡੀਆਂ ਦੇ ਟਾਇਰ ਆ, ਉਹ ਤਾਂ ਉਹਨਾਂ ਦੀਆਂ ਤੇ ਗੁੱਡੀਆਂ ਹੀ ਨਹੀਂ ਘਸਦੀਆਂ, ਖੜੀਆਂ ਹੀ ਰਹਿੰਦੀਆਂ। ਤੇ ਇਸ ਕਰਕੇ ਉਹਦੇ ਉਹਨਾਂ ਨੂੰ ਤੋਰਨਾ ਚਾਹੀਦਾ ਆ। ਬਹੁਤ ਹੋਰ ਹੈਗੀਆਂ ਆਪਣੇ ਇਲਾਕੇ ਵਿੱਚ, ਤੁਹਾਡੇ ਇਲਾਕੇ ਵਿੱਚ ਵੀ ਹੋਊਗਾ, ਕਰੋੜਾਂ ਕਰੋੜਾਂ ਰੁਪਈਆਂ ਦੀਆਂ ਕੋਠੀਆਂ ਚਿੱਟੇ ਦੇ ਵਪਾਰੀ ਬਣਾ ਕੇ ਬੈਠੇ ਆ। ਦੂਜੀ ਗੱਲ ਜਿਹੜੀ ਮੈਨੂੰ ਸਕਿਪ ਕਰ ਗਿਆ ਵੀ ਮਾਤੜਾਂ ਤੇ ਧਮਾਤੜਾਂ ਦੇ ਦੋ ਗ੍ਰਾਮ, ਪੰਜਾਹ ਗ੍ਰਾਮ ਇੱਕ ਪਰਚੇ ਵਾਲੇ ਦੇ, ਚਿੱਟੇ ਵਾਲੇ ਦੇ ਤੇ ਆਪਾਂ ਪੀਲਾ ਪੰਜਾ ਫੇਰਤਾ ਸਰਕਾਰ ਨੇ। ਪਰ ਹੁਣ ਮਜ਼ਾ ਹੁਣ ਆਊਗਾ, ਸਵਾਦ ਹੁਣ ਆਊਗਾ ਵੀ ਜਿਹੜੀਆਂ ਇਹਨਾਂ ਧਗਾੜਿਆਂ ਨੇ ਅਰਬਾਂ ਦੇ ਸ਼ੀਸ਼ ਮਹਿਲ ਬਣਾਏ ਹੋਏ ਆ, ਉਹਨਾਂ ਤੇ ਪੀਲਾ ਪੰਜਾ ਕਦੋਂ ਚੱਲੂਗਾ? ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹ ਕਿਸੇ ਤਰ੍ਹਾਂ ਦਾ ਡਰ ਭੈ ਵਿੱਚ ਨਹੀਂ, ਕਿਉਂਕਿ ਸਿੱਖ ਸੰਗਤ ਜਿਹੜੀ ਆ, ਜੇ ਸੱਚੀ ਗੱਲ ਕਰੂਗੀ ਸਰਕਾਰ ਤੇ ਅਸੀਂ ਸਾਰੇ ਉਹਨਾਂ ਦੀ ਸਪੋਰਟ ਕਰਾਂਗੇ। ਹਾਂ, ਜੇ ਕੋਈ ਸਰਕਾਰ ਕਿਸੇ ਤਰ੍ਹਾਂ ਦਾ ਕਿਸੇ ਨਾਲ ਨਜਾਇਜ਼ ਕਰਦੀ ਆ, ਕਈਆਂ ਥਾਵਾਂ ਤੇ ਸਰਕਾਰਾਂ ਦੇ ਕੰਮ ਹੁੰਦੇ ਆ, ਉੱਥੇ ਅਸੀਂ ਖੜੇ ਆ। ਜਿਵੇਂ ਗੋਨਿਆਣਾ ਮੰਡੀ ਵਿੱਚ ਪ੍ਰੋਫੈਸਰ ਦੇ ਨਾਲ ਹੋਇਆ, ਉਹ ਬਹੁਤ ਮਾੜਾ ਹੋਇਆ, ਉਹਦੇ ਤੇ ਨਜ਼ਰਸਾਨੀ ਕਰਨੀ ਚਾਹੀਦੀ ਆ।
ਜੇ ਭਗਵੰਤ ਮਾਨ ਕਹਿੰਦੇ ਰਹੇ ਕਿ ਲੋਕਾਂ ਦਾ ਰਾਜ ਆ, ਲੋਕ ਵੱਡੇ ਹੁੰਦੇ ਆ, ਤੇ ਫੇਰ ਲੋਕਾਂ ਦੀ ਗੱਲ, ਇਹ ਲੋਕਾਂ ਦੇ ਦਿਲ ਦੀ ਗੱਲ ਕੀਤੀ ਆ, ਸਿਆਸੀਆਂ ਦੇ ਦਿਲ ਦੀ ਗੱਲ ਨਹੀਂ ਹੋਈ, ਕਿਉਂਕਿ ਸਿਆਸੀ ਲੋਕ ਕਦੇ ਵੀ ਨਹੀਂ ਚਾਹੁੰਦੇ ਕਿ ਸਾਡਾ ਸਿਆਸੀ ਕੋੜਮਾ ਕਦੇ ਜੇਲ੍ਹਾਂ ਵਿੱਚ ਜਾਵੇ। ਇਹਨਾਂ ਨੂੰ ਆਪਣਾ ਡਰ ਸਤਾ ਰਿਹਾ। ਇਸ ਕਰਕੇ ਅਸੀਂ ਉਹ ਜਿਹੜੇ ਲੋਕ ਅੱਜ ਮਜੀਠੀਏ ਨਾਲ ਧੱਕਾ ਹੋਣ ਦੀਆਂ ਗੱਲਾਂ ਕਰਦੇ, ਉਹਦੀ ਪੁਰਜੋਰ ਨਿੰਦਾ ਕਰਦੇ ਹਾਂ। ਤੇ ਮੈਂ ਸਬੂਤ ਲੈ ਕੇ ਬੈਠਾ ਕਿ ਆਏ ਨੌਜਵਾਨ ਬੈਠਾ ਹੋਇਆ ਜਿਹਨੂੰ ਦੋ ਵਜੇ ਚੁੱਕ ਕੇ, ਬੇਅਦਬੀ ਦਾ ਦੋਸ਼ ਕੋਈ ਨਹੀਂ ਸੀ, ਇਹਦਾ ਦੋਸ਼ ਇੰਨਾ ਹੀ ਸੀ ਕਿ ਇਹਨਾਂ ਨੇ ਅੰਗ ਇਕੱਠੇ ਕਰਕੇ ਤੇ ਸੰਗਤ ਦੇ ਸਾਹਮਣੇ ਦਿਖਾਏ ਸੀ ਵੀ ਆਹ ਅੰਗ ਬੇਅਦਬੀ ਹੋ ਗਈ ਆ, ਗਲੀਆਂ ਨਾਲੀਆਂ ਚੋਂ ਇਕੱਠੇ ਕਰਕੇ ਇਹਨਾਂ ਨੂੰ ਚੁੱਕ ਕੇ ਲਿਜਾ ਕੇ ਇਹਨਾਂ ਦੇ ਝੂਠਾ ਪਰਚਾ ਪਾਇਆ ਗਿਆ। ਈਵਨ ਇੱਥੋਂ ਤੱਕ ਗਿਰ ਗਿਆ ਕਿ ਸੁਖਬੀਰ ਬਾਦਲ ਨਾਢਾ ਸਾਹਿਬ ਮੱਥਾ ਟੇਕਣ ਚਲੇ ਗਿਆ ਤੇ ਪ੍ਰੈਸ ਕਾਨਫਰੰਸ ਕਰਨ ਦੀ ਤਿਆਰੀ ਕਰ ਲਈ ਸੀ ਇਹਨਾਂ ਨੂੰ ਦੋਸ਼ੀ ਸਾਬਤ ਕਰਕੇ, ਤੇ ਅੱਜ ਉਹਦੇ ਸਾਰਾ ਉਲਟਾ ਹੋਇਆ। ਸੌਦਾ ਸਾਧ ਦੇ ਚੇਲੇ ਦੋਸ਼ੀ ਫੜੇ ਗਏ, ਇਹਨਾਂ ਦੇ ਆਪਦੇ ਲੋਕ ਕਾਲੀਆਂ ਭੇਡਾਂ ਨੰਗੀਆਂ ਹੋ ਗਈਆਂ ਤੇ ਸੰਗਤ ਨੇ ਫੈਸਲਾ ਦੇ ਦਿੱਤਾ, ਸਾਰਾ ਕੁਝ ਹੋ ਗਿਆ। ਸਾਡਾ ਮਤਲਬ ਕਹਿਣ ਦਾ ਹੈਗਾ ਕਿ ਇਹ ਲੋਕ ਜਿਹੜੇ ਆ ਇਹ ਗਿਰਗਟ ਵਰਗੇ ਆ, ਰੰਗ ਬਦਲ ਲੈਂਦੇ ਆ, ਭਾਵੇਂ ਉਹ ਖਹਿਰਾ ਹੋਵੇ, ਭਾਵੇਂ ਉਹ ਬਾਜਵਾ ਹੋਵੇ, ਭਾਵੇਂ ਉਹ ਰੰਧਾਵਾ ਹੋਵੇ, ਭਾਵੇਂ ਉਹ ਜਾਖੜ ਹੋਵੇ, ਇਹ ਆਪਦੇ ਸਿਆਸੀ ਸ਼ਰੀਕ ਨੂੰ ਬਚਾਉਣ 'ਚ ਲੱਗੇ ਹੋਏ ਆ। ਪੰਜਾਬ ਦੇ ਇਹ ਕੋਈ ਵੀ ਭਲੇ ਦੀ ਗੱਲ ਨਹੀਂ ਕਰ ਰਹੇ। ਦੇਖੋ, ਕੁੰਵਰ ਵਿਜੇ ਪ੍ਰਤਾਪ ਦਾ ਆਪਣਾ ਨਜ਼ਰੀਆ ਆ, ਉਹਨੇ ਕਿਹੜੇ ਪੱਖ ਤੋਂ ਗੱਲ ਕੀਤੀ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਪੂਰਾ ਪੰਜਾਬ ਤੇ ਨਹੀਂ ਨਾ, ਇੱਕ ਐਮਐਲਏ ਆ, ਉਹ ਕੀ ਆ, ਉਹ ਕੀ ਕਹਿੰਦਾ, ਉਹ ਉਹਦਾ ਜਵਾਬ ਉਹ ਦੇ ਸਕਦਾ। ਅਸੀਂ ਇਹਨਾਂ ਨੂੰ ਹੰਢਾਇਆ, ਅਸੀਂ ਇਹਨਾਂ ਦਾ ਤਸ਼ੱਦਦ ਸਹਿਆ, ਤਿੰਨ ਸੌ ਅਠਾਈ ਸਰੂਪਾਂ ਦਾ ਇਨਸਾਫ ਮੰਗਣ ਗਏ ਸੀ, ਮੈਂ ਪ੍ਰੈਸ ਨੋਟ ਵਿੱਚ ਵੀ ਗੱਲ ਕੀਤੀ ਆ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਮੰਗਣ ਵਾਲਿਆਂ ਦੀਆਂ ਪੱਗਾਂ ਰੋਲੀਆਂ ਗਈਆਂ, ਹੱਡ ਭੰਨੇ ਗਏ, ਤਿੰਨ ਸੌ ਸੱਤ ਦੇ ਪਰਚੇ ਕੀਤੇ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਬਾਦਲਾਂ ਦੀਆਂ ਵਧੀਕੀਆਂ ਖਿਲਾਫ ਲੜਾਈ ਲੜਦਾ ਸੀ, ਕੱਥੂ ਨੰਗਲ ਵਿੱਚ ਉਸ ਬਜ਼ੁਰਗ ਗੁਰਸਿੱਖ ਦੀ ਪੱਗ ਉਤਾਰੀ ਗਈ, ਉਹ ਧੱਕਾ ਨਹੀਂ? ਹੋਰ ਕਿੰਨਿਆਂ ਦੀਆਂ ਥਾਣਿਆਂ ਵਿੱਚ ਧੀਆਂ ਨੂੰ ਬੇਇੱਜ਼ਤ ਕਰਦੇ ਰਹੇ। ਹੁਣ ਕੁਛ ਮੇਰੇ ਕੋਲ ਬੱਚੀਆਂ ਬੈਠੀਆਂ ਨੇ, ਮੈਂ ਤੁਹਾਨੂੰ ਇੱਥੇ ਦੱਸ ਨਹੀਂ ਸਕਦਾ ਕੀ ਕੁਛ ਥਾਣਿਆਂ 'ਚ ਇਹ ਕਰਦੇ ਰਹੇ ਨੇ। ਸੋ ਇਸ ਕਰਕੇ ਇਹ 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 ਹਮਾਮ ਵਿੱਚ ਨੰਗੇ ਲੋਕ ਨੇ, ਇਹ ਸਿਆਸੀ ਲੋਕਾਂ ਦਾ ਕੋਈ ਧਰਮ ਧੁਰਮ ਨਹੀਂ ਹੈਗਾ। ਇਹ ਸਿਆਸੀ ਲੋਕ ਜਾਣ ਬੁੱਝ ਕੇ ਪਬਲਿਕ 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 ਆਪਣੀ ਜਨਤਾ ਨੂੰ ਗੁੰਮਰਾਹ ਕਰਨ ਦੀ ਗੱਲ ਕਰ ਰਹੇ ਆ ਵੀ ਹੁਣ ਅਗਲੇ ਬੰਨੇ ਚੋਣਾਂ ਆਉਣ ਵਾਲੀਆਂ ਨੇ ਤੇ ਜੇ ਸਾਡੇ ਤੇ ਇਦਾਂ ਹੀ ਸਾਡਾ ਨਕਾਬ, ਚਿਹਰਾ ਨਕਾਬ ਸਾਡਾ ਲਹਿੰਦਾ ਰਿਹਾ ਚਿਹਰੇ ਤੋਂ, ਤੇ ਸਾਨੂੰ ਸੰਗਤ ਵਿੱਚੋਂ ਕੋਈ ਮਿਲਣਾ ਨਹੀਂ ਕੁਝ, ਜਿਹੜੀ ਇਹਨਾਂ ਦੀ ਭੁੱਖ ਹੁੰਦੀ ਵੋਟਾਂ ਦੀ ਉਹ ਸਾਡੀ ਪੂਰੀ ਨਹੀਂ ਹੋਣੀ। ਤੋ ਇਸ ਕਰਕੇ ਇਹ ਆਪਣਾ ਜਿਹੜਾ ਸਾਰੇ ਜਾਣੇ ਜਿੱਦਾਂ ਇੱਕ ਚੋਰ ਫੜਿਆ ਜਾਵੇ ਤੇ ਇੱਕ ਚੋਰਾਂ ਦੀ ਯੂਨੀਅਨ, ਉਹ ਚੋਰ ਇਕੱਠੇ ਹੋ ਕੇ ਤੇ ਆਪਣੇ ਇੱਕ ਮੈਂਬਰ ਨੂੰ ਬਚਾਉਣ ਦੀ ਗੱਲ ਕਰ।